ਬੀਤੇ ਦਿਨ karanaujla ਦੀ ਪਤਨੀ palakaujla ਨੇ ਆਪਣੇ ਇੰਸਟਾਗ੍ਰਾਮ ਅਕਾਊਂਟ 'ਤੇ ਇੱਕ ਰੀਲ ਪੋਸਟ ਕੀਤੀ ਸੀ, ਜੋ ਹੁਣ ਸੋਸ਼ਲ ਮੀਡੀਆ 'ਤੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਕਈ ਲੋਕਾਂ ਵੱਲੋਂ palakaujla ਦਾ ਮਜ਼ਾਕ ਬਣਾਇਆ ਜਾ ਰਿਹਾ ਹੈ, ਜਿਸ ਦੇ ਕਾਰਨ karanaujla ਨੇ ਵੀ ਟਿੱਪਣੀ ਕਰਕੇ ਕਰਾਰਾ ਜਵਾਬ ਦਿੱਤਾ ਹੈ। ਸਾਨੂੰ ਸਭ ਨੂੰ ਪਤਾ ਹੀ ਹੈ palakaujla ਥੋੜ੍ਹੀ ਓਵਰਵੇਟ ਹਨ ਤੇ ਇਸੇ ਗੱਲ ਨੂੰ ਲੈ ਕੇ ਲੋਕ ਮਜ਼ਾਕ ਬਣਾ ਰਹੇ ਹਨ, ਜਿਸ 'ਚ ਕੁਝ ਕੁੜੀਆਂ ਵੀ ਸ਼ਾਮਲ ਹਨ। ਇਸ ਦੇ ਬਾਅਦ karanaujla ਨੇ ਆਪਣੇ ਭਾਵ ਪ੍ਰਗਟ ਕਰਦਿਆਂ ਸਖਤ ਬੋਲ ਬੋਲੇ, ਆਓ ਸੁਣੀਏ।
ਆ ਹੁਣ ਜਦੋਂ ਮੇਰਾ ਵਿਆਹ ਹੋਇਆ, ਪਲਕ ਆ ਹਨਾ, ਕਈ ਬੰਦਿਆਂ ਨੇ ਕਿਹਾ ਵੀ ਯਾਰ ਆਹ ਕੀ ਆ, ਇਹ ਉਹ, ਉਹਦੇ ਵੇਟ ਨੂੰ ਲੈ ਕੇ ਹਨਾ, ਕਈ ਬੰਦੇ ਸੀਗੇ, ਕੋਈ ਕੁੜੀਆਂ ਵੀ ਸੀਗੀਆਂ, ਤੇ ਮੈਂ ਕਿਹਾ ਯਾਰ ਵੀ ਮੈਂ ਕਰਨਾ, ਮੇਰੀ ਘਰ ਵਾਲੀ ਆ, ਰਾਈਟ?
Oh, it makes me so mad.
ਕੀ ਪਤਾ ਉਹਨੂੰ ਆਪਸ 'ਚ ਕੋਈ ਹੈਲਥ ਪ੍ਰੋਬਲਮ ਹੋਵੇ ਜਾਂ ਉਹਨੂੰ ਕੁਝ ਹੋਵੇ। ਮੈਂ ਤਾਂ ਇਹ ਦੇਖਦਾ ਵੀ ਉਹ ਮੇਰਾ ਖਿਆਲ ਰੱਖਦੀ ਆ, ਮੇਰੀਆਂ ਭੈਣਾਂ ਦਾ ਖਿਆਲ ਰੱਖਦੀ ਆ, ਘਰ ਉਹਨੇ ਬੰਨਿਆ। ਬਾਈ ਇਹ ਚੀਜ਼ਾਂ ਦੇਖਿਆ ਕਰੋ ਤੁਸੀਂ। ਪਾਗਲ ਆ ਯਾਰ ਜਾਂ ਤਾਂ।